ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਲਓ ਜੀ, ਆਹ ਝੋਨਾ ਲਾਤਾ ਆਪਾਂ ਨੇ ਮਸ਼ੀਨ ਨਾਲ, ਕਿਸਮ ਹੈ PR 131। ਤੇ ਨਾਲ ਦੀ ਨਾਲ ਇਸ ਵੀਡੀਓ 'ਚ ਆਪਾਂ ਝੋਨੇ ਦੀ ਇਸ ਤਰ੍ਹਾਂ ਲਵਾਈ ਦੇ ਕੁਝ ਕੁ ਫਾਇਦਿਆਂ ਦੀ ਵੀ ਗੱਲ ਕਰਾਂਗੇ। ਲਾਈਨਾਂ ਦੇ ਵਿੱਚ ਝੋਨਾ ਲੱਗਿਆ ਬਹੁਤ ਸੋਹਣਾ ਲੱਗਦਾ ਤੇ ਦੂਸਰੀ ਗੱਲ ਹੈ ਵੀ ਲਾਈਨਾਂ ਦੇ ਵਿੱਚ ਹਵਾ ਪੈਂਦੀ ਰਹਿੰਦੀ ਹੈ ਤੇ ਜਿਹਦੇ ਨਾਲ ਬਿਮਾਰੀ ਦਾ ਜਿਹੜਾ ਖਦਸ਼ਾ ਉਹ ਵੀ ਘੱਟ ਜਾਂਦਾ। ਤੇ ਬੂਟੇ ਤੋਂ ਬੂਟੇ ਦੀ ਵਿੱਥ ਆਪਾਂ ਇਹਦੇ ਨਾਲ ਐਡਜਸਟ ਕਰ ਸਕਦੇ ਹਾਂ ਮਸ਼ੀਨ ਨਾਲ, ਤੇ ਇਸ ਦੇ ਨਾਲ ਹੀ ਇੱਕ ਤੋਂ ਵੱਧ ਬੂਟੇ ਆਪਾਂ ਇੱਕ ਵਾਰ 'ਚ ਇੱਕ ਚੋਬੇ ਦੇ ਵਿੱਚ ਲਾ ਸਕਦੇ। ਬੂਟੇ ਨੇੜੇ ਹੋਣ ਨਾਲ ਤੇ ਇੱਕ ਵਾਰ 'ਚ ਇੱਕ ਤੋਂ ਵੱਧ ਬੂਟੇ ਲਾਉਣ ਨਾਲ ਜੇ ਕਿਤੇ ਕੋਈ ਬੂਟਾ ਉਖੜ ਵੀ ਜਾਂਦਾ ਜਾਂ ਨਹੀਂ ਵੀ ਲੱਗਦਾ, ਤਾਂ ਉਹ ਉਨੀ ਕੁ ਜਗ੍ਹਾ ਲੈ ਲੈਂਦਾ ਜਿਸ ਦੇ ਨਾਲ ਝਾੜ ਦੇ ਉੱਪਰ ਕੋਈ ਅਸਰ ਨਹੀਂ ਪੈਂਦਾ। ਆਹ ਦੇਖੋ, ਵਿੱਚ ਕਿਤੇ ਲਾਈਨ ਟੂ ਲਾਈਨ ਦਾ ਫਾਸਲਾ ਜ਼ਿਆਦਾ ਵੀ ਹੈ। ਉਹ ਜਦੋਂ ਮੈਂ ਗੇੜਾ ਲੈ ਕੇ ਗਿਆ, ਇਹ ਕਈ ਵਾਰੀ ਮੈਂ ਜਾਣ ਕੇ ਵੀ ਕੀਤਾ ਤਾਂ ਕਿ ਹਵਾ ਪੈਂਦੀ ਰਹੇ। ਤੇ ਆਹ ਆਪਾਂ ਇਹਦੇ ਬੈੱਡ ਵੱਢੇ ਆ। ਬੈੱਡ ਦੀ ਲੰਬਾਈ 3 ਫੁੱਟ ਹੈ ਤੇ ਚੌੜਾਈ 1 ਫੁੱਟ ਦੇ ਨੇੜੇ ਆ, 1 ਫੁੱਟ ਤੋਂ ਥੋੜ੍ਹੀ ਜਿਹੀ ਜ਼ਿਆਦਾ ਆ। ਜੇਕਰ ਬੈੱਡ ਥੋੜ੍ਹਾ ਜਿਹਾ ਵੀ ਘੱਟ ਵੱਢਿਆ ਜਾਵੇ ਤਾਂ ਜਿਹੜਾ ਡਾਲ ਨੇ ਉਹ ਮਿਸ ਹੋ ਜਾਂਦੇ ਨੇ, ਮਸ਼ੀਨ ਉੱਥੋਂ ਖਾਲੀ ਛੱਡ ਦਿੰਦੀ ਹੈ ਜਗ੍ਹਾ। ਤੇ ਆਪਾਂ ਹੁਣ ਇਹਦੀਆਂ ਜੜ੍ਹਾਂ ਦੇਖਦੇ ਹਾਂ ਤੇ ਜੜ੍ਹਾਂ ਦੀ ਗਰੋਥ ਦੇਖਦੇ ਹਾਂ, ਕਿਉਂਕਿ ਇਹਦੇ 'ਚ ਜਿਹੜੀਆਂ ਜੜ੍ਹਾਂ ਨੇ ਉਹ ਮਿੱਟੀ ਨੂੰ ਆਪਸ ਦੇ ਵਿੱਚ ਇਸ ਤਰੀਕੇ ਨਾਲ ਜਕੜ ਲੈਂਦੀਆਂ ਨੇ ਵੀ ਇਹਨੂੰ ਜੇ ਤੁਸੀਂ ਇੱਕ ਪਾਸਿਓਂ ਵੀ ਚੱਕੋ ਤੇ ਇਹ ਪੂਰੇ ਦਾ ਪੂਰਾ ਮੈਟ ਬਣ ਜਾਂਦਾ। ਆਹ ਦੇਖੋ, ਆਹ ਹੇਠਾਂ ਲਿਫਾਫੇ ਦੇ ਉੱਪਰ ਜੜ੍ਹਾਂ ਇਹਦੀਆਂ ਇੱਕ ਦੂਸਰੇ ਦੇ ਵਿੱਚ ਇਸ ਤਰੀਕੇ ਨਾਲ ਫਸ ਜਾਂਦੀਆਂ ਨੇ ਵੀ ਪੂਰਾ ਜਾਲ ਬਣ ਜਾਂਦਾ ਇਹ। ਤੇ ਆਹ ਹੁਣ ਆਪਾਂ ਮਸ਼ੀਨ ਵਾਲੇ ਨੂੰ ਲਾ ਰਹੇ ਹਾਂ, ਨਾਲ ਨਾਲ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਆਹ ਦੇਖੋ, ਜਿਵੇਂ ਆਹ ਡਾਲ ਪਿੱਛੇ ਇਹ ਚੋਬੇ ਲਾਉਂਦੀ ਜਾਂਦੀ ਹੈ ਤੇ ਡਾਲ ਪਿੱਛੇ ਛੱਡਦੀ ਜਾਂਦੀ ਹੈ। ਆਪਾਂ ਦੇਖ ਸਕਦੇ ਹਾਂ ਵੀ ਹਰੇਕ ਚੋਬੇ ਦੇ ਵਿੱਚ 2 ਜਾਂ 3 ਡਾਲ ਇਹ ਲਾ ਰਹੀ ਹੈ, ਜਿਹਦੇ ਕਰਕੇ ਪਾੜਾ ਰਹਿਣ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿੰਦੀ। ਤੇ ਮਸ਼ੀਨ ਹੋਣ ਕਰਕੇ ਸਹੀ ਵਿੱਥ ਦੇ ਉੱਪਰ ਉਨੀ ਉਨੀ ਦੂਰੀ ਦੇ ਉੱਪਰ ਹੀ ਇਹ ਡਾਲ ਲਾ ਰਹੀ ਹੈ ਤੇ ਉਨੀ ਡੂੰਘਾਈ 'ਤੇ ਲਾ ਰਹੀ ਹੈ। ਤੇ ਡਾਲ ਆਪਾਂ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ, ਵੀ ਡਾਲਾਂ ਦੀ ਗਿਣਤੀ 2-3 ਤੋਂ ਲਾ ਕੇ 8-9 ਤੱਕ ਵੀ ਇਹ ਇੱਕ ਚੋਬੇ 'ਚ ਲਾ ਦਿੰਦੀ ਹੈ। ਇੱਕ ਇਸ ਲਵਾਈ ਦਾ ਹੋਰ ਫਾਇਦਾ ਵੀ ਮੈਟ ਦੇ ਵਿੱਚ ਮਿੱਟੀ ਬੂਟੇ ਦੇ ਨਾਲ ਹੀ ਲੱਗਦੀ ਹੈ, ਯਾਨੀ ਕਿ ਬੂਟੇ ਦੇ ਜੜ ਦੇ ਆਲੇ ਦੁਆਲੇ ਜਿਹੜੀ ਮਿੱਟੀ ਆ ਉਹ ਨਾਲ ਦੀ ਨਾਲ ਲੱਗ ਜਾਣੀ ਹੈ ਤੇ ਉਸ ਬੂਟੇ ਨੇ ਮੁਰਝਾਉਣਾ ਵੀ ਨਹੀਂ, ਨਾਲ ਦੀ ਨਾਲ ਉਹ ਬੂਟਾ ਚੱਲ ਪੈਣਾ। ਇਸ ਕਰਕੇ ਦੂਸਰੇ ਝੋਨੇ ਦੇ ਮੁਕਾਬਲੇ ਜਿੱਥੇ ਉਹ ਇੱਕ ਵਾਰ ਸੁੱਕ ਕੇ ਕਈ ਵਾਰ ਚੱਲਦਾ ਜਾਂ ਮੌਸਮ ਦੇ ਵਿੱਚ ਜ਼ਿਆਦਾ ਗਰਮੈਸ਼ ਹੋਣ ਕਾਰਨ ਸੁੱਕ ਜਾਂਦਾ, ਤੇ ਇਹ ਬੂਟਾ ਬਿਲਕੁਲ ਵੀ ਨਹੀਂ ਮੁਰਝਾਉਂਦਾ, ਨਾ ਇਹ ਸੁੱਕਦਾ। ਇਹ ਜਿੱਥੇ ਲੱਗ ਗਿਆ ਇਹ ਨਾਲ ਦੀ ਨਾਲ ਹੀ ਤੁਰ ਪੈਂਦਾ। ਬਾਕੀ ਪਿਛਲੇ ਸਾਲ ਆਪਾਂ 1 ਏਕੜ ਇਹਦੇ ਨਾਲ ਲਾਇਆ ਸੀ, ਉਨਾ ਹੀ ਰਕਬਾ ਆਪਾਂ PR 126 ਦਾ ਹੱਥੀਂ ਲਵਾਇਆ ਤੇ ਇਹਦੇ ਨਾਲ ਲਾਏ ਹੋਏ ਝੋਨੇ ਦਾ ਝਾੜ ਵੱਧ ਨਿਕਲਿਆ। ਇਸ ਕਰਕੇ ਇਸ ਵਾਰ ਆਪਾਂ ਇਹਦੇ ਥੱਲੇ ਰਕਬਾ ਵਧਾਇਆ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।